ਅਮਰੀਕਾ ਦੇ ਵਿੱਚ ਖਾਲਿਸਤਾਨ ਸਮਰਥਕ ਗੁਰਪਤਵੰਤ ਪੰਨੂ ਦੇ ਕਤਲ ਦੀ ਨਾਕਾਮ ਕੋਸ਼ਿਸ਼ ਦੇ ਵਿੱਚ ਪੰਨੂ ਦੀ ਸ਼ਿਕਾਇਤ ਦੇ ਮਗਰੋਂ ਨਾਮਜ਼ਦ ਕੀਤੇ ਗਏ ਭਾਰਤੀ ਨਾਗਰਿਕ ਪਹਿਲੀ ਵਾਰ ਮੁਕੱਦਮੇ ਦੇ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ। ਫੈਡਰਲ ਸੀਨੀਅਰ ਜੱਜ ਵਿਕਟਰ ਮੈਰੋ ਨੇ ਸ਼ੁੱਕਰਵਾਰ ਤੋਂ ਬਾਅਦ ਅਗਲੀ ਸੁਣਵਾਈ ਦੀ ਤਰੀਕ 13 ਸਤੰਬਰ ਦੀ ਤੈਅ ਕਰ ਦਿੱਤੀ। ਅਦਾਲਤ ਨੇ ਕਿਹਾ ਕਿ ਇਸਤਗਾਸਾ ਪੱਖ ਦੇ ਵਿੱਚ ਉਸ ਦਿਨ ਨੂੰ ਸਬੂਤ ਲੈ ਕੇ ਆਵੇ। ਖਾਕੀ ਕਮੀਜ਼ ਅਤੇ ਪੈਂਟ ਪਹਿਨੇ ਗੁਪਤਾ ਨੂੰ ਆਯੂਸ਼ ਮਾਰਸ਼ਲ ਕੋਰਟ ਦੇ ਵਿੱਚ ਅੰਦਰ ਲਿਜਾਇਆ ਗਿਆ ਤੇ ਬਚਾਅ ਦੇ ਪੱਖ ਦੇ ਵਿੱਚ ਮੇਜ਼ ਤੇ ਬਿਠਾ ਦਿੱਤਾ ਗਿਆ, ਜਿੱਥੇ ਉਸਨੇ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਵਕੀਲ ਜੈਫਰੀ ਚਾਬਰੋ ਦੇ ਨਾਲ ਗੱਲਬਾਤ ਕੀਤੀ। ਨਿਖਿਲ ਗੁਪਤਾ ਨੂੰ ਪਿਛਲੇ ਸਾਲ ਜੂਨ ਦੇ ਵਿੱਚ ਅਮਰੀਕਾ ਦੀ ਅਪੀਲ ਤੇ ਚੈੱਕ ਗਣਰਾਜ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। 14 ਜੂਨ ਨੂੰ ਅਮਰੀਕਾ ਲਿਆਂਦਾ ਗਿਆ। 17 ਜੂਨ ਨੂੰ ਉਸ ਨੂੰ ਮੈਜਿਸਟ੍ਰੇਟ ਜੱਜ ਜੇਮਸ ਕੋਟ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿਸ ਨੇ ਉਸ ਨੂੰ ਨਜ਼ਰਬੰਦੀ ਦਾ ਹੁਕਮ ਦੇ ਦਿੱਤਾ। ਸਹਾਇਕ ਜ਼ਿਲ੍ਹਾ ਅਟਾਰਨੀ ਕੈਮਿਲ ਲਾਟੋਆ ਫਲੇਚਰ, ਜਿਸ ਕੇਸ ਦੇ ਵਿੱਚ ਸਰਕਾਰੀ ਵਕੀਲ ਨੇ ਸ਼ੁੱਕਰਵਾਰ ਨੂੰ ਟਰਾਇਲ ਜੱਜ ਨੂੰ ਗੁਪਤਾ ਦੇ ਖਿਲਾਫ ਸਰਕਾਰੀ ਕੇਸ ਦੇ ਬਾਰੇ ਦੱਸਿਆ। ਉਸ ਨੇ ਦੋਸ਼ਾਂ ਨੂੰ ਦੁਹਰਾਇਆ ਤੇ ਗੁਪਤਾ ਦੇ ਭਾਰਤੀ ਮੂਲ ਦੇ ਵਿੱਚ ਇੱਕ ਅਮਰੀਕੀ ਨਾਗਰਿਕ ਦੇ ਖਿਲਾਫ ਇੱਕ ਭਾਰਤੀ ਸਰਕਾਰੀ ਕਰਮਚਾਰੀ ਦੇ ਨਾਲ ਸਾਜ਼ਿਸ਼ ਰਚੀ, ਹਾਲਾਂਕਿ ਉਸ ਨੇ ਦੋਵਾਂ ਦੀ ਪਛਾਣ ਨਹੀਂ ਦੱਸੀ।